ਇਸ ਵੇਲੇ ਬਾਰਡਰ ਦੇ ਕੰਢੇ ਦੇ ਉੱਤੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਜਿਹੜੇ ਪਿੰਡ ਹੈ, ਬਿਲਕੁਲ ਇਹ ਲਾਸਟ ਵਾਲਾ ਪਿੰਡ ਹੈ, ਪੰਜ ਗਰਾਈਆਂ ਵਾਲਾ ਪਿੰਡ ਹੈ, ਬਿਲਕੁਲ ਤੁਸੀਂ ਬੰਨ੍ਹ ਦੇ ਉੱਤੇ ਆਪਾਂ ਖੜੇ ਹਾਂ। ਅੱਗੇ ਇੱਕ ਕਿਲੋਮੀਟਰ ਤੋਂ ਬਾਅਦ ਜਿਹੜਾ ਪਾਕਿਸਤਾਨ ਸ਼ੁਰੂ ਹੋ ਜਾਂਦਾ, ਇੱਕ ਕਿਲੋਮੀਟਰ ਦੇ ਪਰਲੇ ਪਾਸੇ ਤਾਰ ਆ, ਉਹਦੇ ਅੰਦਰ ਵੀ ਸਾਡੇ ਕਿਸਾਨਾਂ ਦੀ ਜ਼ਮੀਨ ਹੈ। ਆ ਸਾਡਾ ਕਿਸਾਨ ਵੀ ਇੱਕ ਵੀਰ ਖੜਾ ਜਿਹਦੀ ਰਹਿ ਗਈ ਆ, ਇਹਦੀ ਕੰਬਾਈਨ ਅੰਦਰ ਖਰਾਬ ਹੋ ਗਈ ਆ। ਬਾਕੀ ਆਪਣੇ ਕਿਸਾਨਾਂ ਨੇ ਕਣਕ ਕੁਣਕ ਜਿਹੜੀ ਉੱਥੋਂ ਕਟਾਈ ਕਰ ਲਿਆਂਦੀ ਆ। ਬਹੁਤੇ ਗੇਟ ਜਿਹੜੇ ਆ ਬੀਐਸਐਫ ਨੇ, ਇੱਕ ਕਹਿੰਦੇ ਕਿਸਾਨ ਕਹਿੰਦੇ ਆ ਕਿ ਬੰਦ ਕਰਤੇ ਆ, ਤੇ ਪਰ ਉਹਨਾਂ ਨੇ ਬੜਾ ਸਹਿਯੋਗ ਕੀਤਾ, ਕਿਸਾਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਕਣਕ ਸਾਂਭ ਲਓ। ਅੱਜ ਵੀ ਮੈਨੂੰ ਕਿਸਾਨ ਭਾਈ ਸਾਹਿਬ ਕਹਿ ਰਹੇ ਵੀ ਕੋਈ ਗੱਲ ਨਹੀਂ, ਸ਼ਾਮ ਤੱਕ ਉਹਨਾਂ ਕਿਹਾ ਅਸੀਂ ਤੁਹਾਡੀ ਕਣਕ ਜਿਹੜੀ ਵਢਾ ਦਾਂਗੇ। ਸੋ ਫਸਲਵਾੜੀ ਜਿਹੜੀ ਸਾਡੇ ਬੰਦਿਆਂ ਨੇ ਸਾਂਭ ਲਈ ਆ, ਪਰ ਤਣਾਅ ਆ, ਚਿੰਤਾ ਆ ਮਨ ਦੇ ਉੱਤੇ ਵੀ ਕਿਤੇ ਜੰਗ ਨਾ ਲੱਗ ਜਾਏ, ਕਿਉਂਕਿ ਇਹਨਾਂ ਪਿੰਡਾਂ ਨੇ ਪਹਿਲਾਂ ਵੀ ਜੰਗ ਆਪਣੇ ਪਿੰਡੇ ਦੇ ਉੱਤੇ ਹੰਢਾਈ ਹੈ। ਇਹਨਾਂ ਨੂੰ ਪਤਾ ਜੰਗ ਕੀ ਹੁੰਦੀ ਹੈ, ਜੰਗ ਦਾ ਕੀ ਨੁਕਸਾਨ ਹੁੰਦਾ, ਸਭ ਚੀਜ਼ਾਂ ਇਹਨਾਂ ਨੂੰ ਪਤਾ। ਤੇ ਮੈਂ ਤਾਂ ਮੇਰੇ ਹਲਕੇ ਦੇ ਲੋਕ ਹੈ, ਮੇਰਾ ਡਿਊਟੀ ਆ ਕਿ ਮੈਂ ਦੁੱਖ ਸੁੱਖ ਦੇ ਵਿੱਚ ਆਪਣੇ ਹਲਕੇ ਦੇ ਨਾਲ ਖੜ੍ਹਾ, ਤੇ ਮੈਂ ਇਹਨਾਂ ਨੂੰ ਮਿਲਣ ਆਇਆ ਔਖੇ ਟਾਈਮ ਦੇ ਉੱਤੇ, ਇਹਨਾਂ ਨੂੰ ਕਹਿਣ ਆਇਆ ਕਿ ਸਰਕਾਰ ਤੁਹਾਡੇ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੈਂ ਤੁਹਾਡੇ ਨਾਲ ਆ, ਜਿੱਥੇ ਵੀ ਲੋੜ ਪਊਗੀ ਤੁਹਾਡੇ ਨਾਲ ਖੜਾਂਗੇ, ਤਗੜੇ ਹੋ ਕੇ। ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਫੌਜ ਦਾ ਸਾਥ ਦੇਣਾ, ਬੀਐਸਐਫ ਦਾ ਸਾਥ ਦੇਣਾ। ਸਾਡੇ ਦੇਸ਼ ਦਾ ਵਕਾਰ ਦਾ ਸਵਾਲ ਹੈ, ਸਾਡੇ ਦੇਸ਼ ਦੀ ਪਿੱਠ ਨਹੀਂ ਲੱਗਣੀ ਚਾਹੀਦੀ। ਸਾਡੀ ਦੇਸ਼ ਦੇ ਉੱਤੇ ਜਿਹੜਾ ਪਾਕਿਸਤਾਨ ਦੇ ਵਿੱਚ ਬੈਠੀਆਂ ਮੁਸਲਮ ਜਿਹੜੀਆਂ ਅੱਤਵਾਦੀ ਜਥੇਬੰਦੀਆਂ ਉਹਨਾਂ ਨੇ ਅਟੈਕ ਕੀਤਾ, ਉਹਦਾ ਜਵਾਬ ਦੇਣਾ। ਸੋ ਇਸ ਕਰਕੇ ਅੱਜ ਕਾਫੀ ਪਿੰਡਾਂ ਦੇ ਵਿੱਚ ਗਏ, ਜੇ ਹੋਰ ਵੀ ਪਿੰਡਾਂ ਦੇ ਵਿੱਚ ਜਾਣਾ, ਸਾਰਿਆਂ ਨੂੰ ਮਿਲਦੇ
ਮੰਤਰੀ ਸਾਹਿਬ ਮੰਤਰੀ ਸਾਹਿਬ, ਜਿੱਥੇ ਜਿੱਥੇ ਬਾਰਡਰ ਲੱਗਦੇ ਨੇ ਪੰਜਾਬ ਦੇ ਵਿੱਚ, ਉੱਥੇ ਉੱਥੇ ਸਰਕਾਰ ਦੇ ਨੁਮਾਇੰਦੇ ਪਹੁੰਚਣਗੇ
ਜਾਂ ਜਾਣਗੇ ਕਿ ਉਹਦੀ ਸਰਕਾਰ ਜਾਊ, ਹਰ ਥਾਂ ਤੇ ਜਾਊਗੀ। ਜਿਹੜੇ ਜਿਹੜੇ ਐਮਐਲਏ ਬਾਰਡਰ ਦੇ ਉੱਤੇ ਜਿਨ੍ਹਾਂ ਦੇ ਹਲਕੇ ਲੱਗਦੇ ਸਭ ਜਾ ਰਹੇ, ਸਭ ਜਾਣਗੇ। ਵੈਸੇ ਵੀ ਸਰਕਾਰ ਵੀ ਜਾਊਗੀ, ਸੀਐਮ ਸਾਹਿਬ ਨੇ ਕਿਹਾ ਕਿ ਜੇ ਲੋੜ ਪਊ ਤਾਂ ਸੀਐਮ ਸਾਹਿਬ ਵੀ ਆਉਣਗੇ, ਕੋਈ ਗੱਲ ਨਹੀਂ ਇੱਦਾਂ ਦੀ।
ਸਰ, ਅਕਸਰ ਜਦੋਂ ਜੰਗ ਦੇ ਮਾਹੌਲ ਬਣਦੇ ਆ ਤੇ ਪਿੰਡਾਂ ਨੂੰ ਖਾਲੀ ਕਰਨ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੇ ਲਾ ਬਾਰਡਰ ਦੇ ਲਾਗੇ ਪਿੰਡ ਨੇ ਉਹ ਖਾਲੀ ਕਰ ਦੇਣ।
ਹਾਲ ਦੀ ਘੜੀ ਤੇ ਇੱਦਾਂ ਦਾ ਕੋਈ ਸਿਗਨਲ ਨਹੀਂ ਆਇਆ। ਹਾਲ ਦੀ ਘੜੀ ਫੌਜ ਵੱਲੋਂ, ਬੀਐਸਐਫ ਵੱਲੋਂ ਇੱਦਾਂ ਦਾ ਕੋਈ ਨਹੀਂ ਗਾ। ਹਾਲ ਦੀ ਘੜੀ ਤੇ ਸਿਗਨਲ ਸੀਗਾ ਕਿ ਕੰਡਿਆਂ ਵਾਲੀ ਤਾਰ ਤੋਂ ਪਾਰ ਜਿਹੜੀ ਜ਼ਮੀਨ ਹੈ ਉਹ ਚੋਂ ਕਣਕ ਸਾਂਭ ਲਈ ਜਾਵੇ, ਉਹ ਲਗਭਗ ਸਾਂਭੀ ਗਈ ਆ। ਜੇ ਇੱਦਾਂ ਦਾ ਕੋਈ ਲਾਗੀ ਜੰਗ ਤੇ ਕੋਈ ਘਰ ਬਾਹਰ ਕੋ ਅੱਗੇ ਪਿੱਛੇ ਜਾਣਾ ਪਿਆ, ਉਹ ਕੋਈ ਨਹੀਂ, ਸਾਡੇ ਲੋਕਾਂ ਦਾ ਤਜਰਬਾ ਹੈ, ਸਾਡੇ ਲੋਕ ਲੜਨ ਲਈ ਤਿਆਰ ਆ। ਪੈਂਹਠ ਦੀ ਜੰਗ ਜਾਣਾ ਪਿਆ, ਇਕਹੱਤਰ ਦੀ ਜੰਗ ਤੇ ਇੱਥੋਂ ਬਹੁਤੇ ਲੋਕ ਨਹੀਂ ਗਏ, ਮੋਰਚੇ ਬਾਰਚੇ ਬਣਾ ਲੈਂਦੇ ਆ, ਇੱਥੇ ਰਹਿੰਦੇ ਆ। ਸੋ ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ, ਸਾਡੇ ਸਭ ਸਿੰਘ ਜਿਹੜੇ ਕਾਇਮ ਨੇ।
ਜੰਮੂ ਕਸ਼ਮੀਰ ਦੇ ਸੀਐਮ ਦੀ ਸਟੇਟਮੈਂਟ ਵੀ ਸਾਹਮਣੇ ਆਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਜੰਮੂ ਕਸ਼ਮੀਰ ਦੇ ਸੀਐਮ ਦੀ ਸਟੇਟਮੈਂਟ ਉਹਦੀ ਸਹੀ ਆ। ਉਹਨੇ ਕਿਹਾ ਵੀ ਸ਼ਰਮਿੰਦਾ ਵੀ ਕਿਹਾ, ਉਹਨੇ ਕਿਹਾ ਮੇਰੇ ਕੋਲ ਸ਼ਬਦ ਨਹੀਂ ਕੋਈ, ਮੈਂ ਕੀ ਮਤਲਬ ਇਸ ਸਭ ਤੇ ਬੋਲਾਂ ਜਿਹੜਾ ਵੀ ਮੇਰੇ ਮਤਲਬ ਜਿਹੜੇ ਗੈਸਟ ਆਏ ਸੀ ਮੇਰੀ ਸਟੇਟ ਦੇ ਵਿੱਚ, ਜਿਹੜੇ ਸੈਰ ਕਰਨ ਆਏ ਸੀ, ਉਹਨਾਂ ਬੰਦਿਆਂ ਦੀ ਜਾਨ ਚਲੀ ਗਈ। ਉਹਨਾਂ ਦਾ ਸਟੇਟਮੈਂਟ ਸੀਗੀ। ਲਾਜ਼ਮੀ ਜਿਸ ਸਟੇਟ ਦੇ ਵਿੱਚ ਇੱਦਾਂ ਦੀ ਘਟਨਾ ਹੁੰਦੀ, ਉੱਥੋਂ ਦੇ ਮੁੱਖ ਮੰਤਰੀ ਦੇ ਵਿਚਾਰੇ ਤੇ ਇਹ ਚੀਜ਼ਾਂ ਬੀਤਦੀਆਂ ਹੈ, ਕਿਉਂਕਿ ਇਹ ਗੌਰਮੈਂਟ ਦੀ ਡਿਊਟੀ ਹੁੰਦੀ ਹੈ।
ਤੇ ਜੇ ਗੌਰਮੈਂਟ ਕਹੀ ਹੈ ਨਾ, ਗੌਰਮੈਂਟ ਦੇ ਵੱਸ ਦੀ ਗੱਲ ਨਹੀਂ ਰਹਿੰਦੀ, ਗੌਰਮੈਂਟ ਨਹੀਂ ਚਾਹੁੰਦੀ ਹੁੰਦੀ ਵੀ ਕਿਤੇ ਕੋਈ ਘਟਨਾ ਵਾਪਰੇ, ਪਰ ਉਹਨਾਂ ਦੀ ਸਟੇਟਮੈਂਟ ਜਿਹੜੀ ਬੜੀ ਮੈਂ ਸਮਝਦਾ ਕਿ ਮਤਲਬ ਜਜ਼ਬਾਤੀ ਸਟੇਟਮੈਂਟ ਸੀ।
ਸਰਹੱਦੀ ਖੇਤਰ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਰਹੱਦੀ ਲੋਕਾਂ ਨੂੰ ਇਹ ਅਪੀਲ ਹੈ ਕਿ ਡਟ ਕੇ ਰਹਿਣਾ, ਘਬਰਾਉਣਾ ਨਹੀਂ, ਪੰਜਾਬ ਸਰਕਾਰ ਇਹਨਾਂ ਦੇ ਨਾਲ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਸਾਹਿਬ, ਸਾਰੀ ਸਰਕਾਰ ਜਿਹੜੀ ਆ ਇਹਨਾਂ ਦੇ ਨਾਲ ਆ। ਬਸ ਇਹਨਾਂ ਨੂੰ ਬੇਨਤੀ ਹੈ ਕਿ ਆਪਣੇ ਦੇਸ਼ ਦਾ ਸਵਾਲ ਹੈ, ਆਪਾਂ ਫੌਜ ਦਾ ਤੇ ਬੀਐਸਐਫ ਦਾ ਡਟ ਕੇ ਜਿਹੜਾ ਸਾਥ ਦੇਣਾ।
ਤੁਸੀਂ ਲੋਕਾਂ ਨੂੰ ਮਿਲੇ ਹੋ ਸਰਹੱਦ ਦਿਆਂ ਨੂੰ, ਕੀ ਕਹਿਣਾ ਹੈ?
ਨਹੀਂ, ਕਾਇਮ ਨੇ ਲੋਕ, ਕਾਇਮ ਨੇ, ਖੌਫ ਤੇ ਹੈਗਾ ਹੀ ਹੈ, ਪਰ ਇਹ ਉਹ ਲੋਕ ਨੇ ਜਿਨ੍ਹਾਂ ਪਹਿਲਾਂ ਪੈਂਹਠ ਇਕਹੱਤਰ ਕਾਰਗਿਲ ਦੀਆਂ ਜੰਗਾਂ ਸਭ ਵੇਖੀਆਂ ਨੇ, ਇਹਨਾਂ ਨੂੰ ਪਤਾ ਵੀ ਸਾਨੂੰ ਕੀ ਕਰਨਾ ਪੈਣਾ। ਕਾਇਮ ਨੇ, ਚਿੰਤਤ ਤੇ ਹੈ ਨੇ ਵਿਚਾਰੇ ਵੀ ਜੰਗ ਨਹੀਂ ਲੱਗਣੀ ਚਾਹੀਦੀ।
ਇਹ ਤੇ ਮਾੜਾ ਜੰਗ ਸਾਰੇ
ਤੇ ਹੈ ਤੇ ਮਾੜਾ। ਇਹਦਾ ਜੰਗ ਵੇਖੀ ਹੈ ਤੇ ਮਾੜਾ, ਪਰ ਜੰਗ ਵੇਖੇ ਆ ਵਿਚਾਰਿਆਂ ਨੇ, ਇਸ ਕਰਕੇ ਚਿੰਤਾ ਤਾਂ ਹੈ ਇਹਨਾਂ ਨੂੰ, ਪਰ ਇਹ ਡਰਦੇ ਨਹੀਂ ਕਿਸੇ ਗੱਲੋਂ।
ਲੜਾਈ ਦਾ ਨਾਂ ਹੀ ਮਾੜਾ।
ਹਾਂ, ਲੜਾਈ ਜੰਗ ਸ਼ਬਦ ਜਿਹੜਾ ਮਨੁੱਖਤਾ ਦਾ, ਮਨੁੱਖਤਾ ਦੇ ਅਗੇਂਸਟ ਆ ਜੰਗ ਸ਼ਬਦ ਜਿਹੜਾ, ਜੰਗ ਨਹੀਂ ਲੱਗਣੀ ਚਾਹੀਦੀ ਕਿਸੇ ਵੀ ਦੇਸ਼ ਦੀ। ਘਰ ਦੀ ਲੜਾਈ ਆ, ਪਿੰਡ ਦੀ ਲੜਾਈ ਆ, ਦੇਸ਼ ਦੀ ਲੜਾਈ ਆ, ਉਹ ਹਮੇਸ਼ਾ ਨੁਕਸਾਨ ਕਰਦੀ ਆ।
ਠੀਕ ਹੈ।